ਆਖਿਆ ਮੇਰੇ ਵੀ ਹੱਥ ਕੰਬਣ ਲੱਗ ਗਿਆ ਨਾ। ਜਿਹੜੇ ਕਹਿੰਦੇ ਨਾ ਮੱਲੀ ਤੂੰ ਕਰਦਾ ਕੀ ਆ, ਇਹ ਪੰਗੇ ਡਾਕਟਰ ਮੱਲੀ ਲੈ ਸਕਦਾ। ਹੁਣ ਉਹਨੂੰ ਮੈਂ ਕਿਹਾ ਮਿੱਤਰਾ, ਮੈਂ ਜਾਂ ਤਾਂ ਆਪਦਾ ਪਿੱਤਾ ਦੇ ਦੇ ਵੀ ਵਾਕਿਆ ਇਸ ਦੇ ਵਿੱਚ ਅਠਾਰਾਂ ਐਮ ਐਮ ਦੀ ਪੱਥਰੀ ਹੈ ਜਾਂ ਨਹੀਂ ਹੈ। ਤੋਂ ਆਪਾਂ ਕਿਸੇ ਰਿਸ਼ਤੇਦਾਰ ਦੀ ਪੱਥਰੀ ਕਢਾਈ ਸੀ, ਪਿੱਤੇ ਦੇ ਵਿੱਚ ਪੱਥਰੀ ਸੀ ਅਠਾਰਾਂ ਐਮ ਐਮ ਦੀ। ਉਹਨੂੰ ਮੈਂ ਕਿਹਾ ਮਿੱਤਰਾ, ਮੈਂ ਜਾਂ ਤਾਂ ਆਪਦਾ ਪਿੱਤਾ ਦੇ ਦੇ। ਉਹਨੇ ਆਖਿਆ ਤੂੰ ਪਿੱਤਾ ਕੀ ਕਰਨਾ? ਮੈਂ ਕਿਹਾ ਆਪਾਂ ਪਿੱਤੇ ਦਾ ਆਪਰੇਸ਼ਨ ਕਰਾਂਗੇ, ਆਪਰੇਸ਼ਨ ਹੋ ਕੇ ਆਪਾਂ ਪੱਥਰੀ ਦਿੱਤੀ ਕੱਢ, ਤੇ ਆਹ ਪਿੱਤੇ ਦਾ ਆਪਾਂ ਅੱਜ ਆਪਰੇਸ਼ਨ ਕਰਾਂਗੇ ਵੀ ਵਾਕਿਆ ਇਸ ਦੇ ਵਿੱਚ ਅਠਾਰਾਂ ਐਮ ਐਮ ਦੀ ਪੱਥਰੀ ਹੈ ਜਾਂ ਨਹੀਂ ਹੈ। ਗੱਲ ਇਦਾਂ ਵੀ ਅਲਟਰਾਸਾਊਂਡ ਕਰਵਾਈ ਸੀ, ਉਹਦੇ ਵਿੱਚ ਅਠਾਰਾਂ ਐਮ ਐਮ ਦੀ ਪੱਥਰੀ ਆਈ ਪਿੱਤੇ ਦੇ ਵਿੱਚ। ਤੇ ਪੱਥਰੀ ਸਭ ਤੋਂ ਪਹਿਲਾਂ ਮੈਂ ਇਹ ਖੋਲ੍ਹਣ ਦੀ ਬਜਾਏ ਜਦੋਂ ਆਪਾਂ ਇਹਦਾ ਆਪਰੇਸ਼ਨ ਕੀਤਾ, ਇਹਦੇ ਵਿੱਚ ਪੱਥਰੀ ਕੱਢੀ, ਉਸ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਪੱਥਰੀ ਆਖਰਕਾਰ ਬਣਦੀ ਕਿਵੇਂ ਹੈ। ਤਾਂ ਪੱਥਰੀ ਬਣਦੇ ਦੋ ਕਾਰਨ ਆ ਜੀ। ਪਹਿਲਾ ਕਾਰਨ ਆ ਜਦੋਂ ਲੀਵਰ ਜ਼ਿਆਦਾ ਮਾਤਰਾ ਦੇ ਵਿੱਚ ਕੋਲੈਸਟਰੋਲ ਨੂੰ ਪ੍ਰੋਡਿਊਸ ਕਰੇ, ਉਸ ਤੋਂ ਬਾਅਦ ਉਹ ਸਿੱਧਾ ਪਿੱਤੇ ਦੇ ਵਿੱਚ ਜਾਂਦਾ, ਬਾਇਲ ਜੂਸ ਦੇ ਵਿੱਚ ਕੋਲੈਸਟਰੋਲ ਘੁਲਦਾ ਨਹੀਂ, ਨਾ ਘੁਲਣ ਕਰਕੇ ਜਿਹੜਾ ਕੋਲੈਸਟਰੋਲ ਬਾਇਲ ਜੂਸ ਦੇ ਵਿੱਚ ਰਹਿ ਜਾਂਦਾ, ਪਿੱਤੇ ਦੇ ਵਿੱਚ ਰਹਿ ਜਾਂਦਾ, ਤੇ ਉੱਥੇ ਜਾ ਕੇ ਉਹ ਜਮ੍ਹਾਂ ਹੁੰਦਾ ਰਹਿੰਦਾ ਤੇ ਪੱਥਰੀ ਬਣ ਜਾਂਦੀ ਹੈ। ਜਦੋਂ ਲੀਵਰ ਜ਼ਿਆਦਾ ਮਾਤਰਾ ਦੇ ਵਿੱਚ ਕੋਲੈਸਟਰੋਲ ਪ੍ਰੋਡਿਊਸ ਕਰੇ, ਇੱਕ ਕਾਰਨ ਇਹ ਹੋ ਗਿਆ, ਜ਼ਿਆਦਾਤਰ ਕਾਰਨ ਇਹੀ ਬਣਦਾ ਪਿੱਤੇ ਦੀ ਪੱਥਰੀ। ਦੂਸਰਾ ਕਾਰਨ ਹੈਗਾ ਆਪਣੇ ਪਿੱਤੇ ਦੇ ਬਾਇਲ ਜੂਸ ਵਿੱਚ, ਪਿੱਤ ਜੂਸ ਵੀ ਕਹਿ ਦਿੰਦੇ ਆ, ਬਾਇਲ ਜੂਸ ਵੀ ਕਹਿ ਦਿੰਦੇ ਆ। ਪਿੱਤੇ ਦੇ ਵਿੱਚ ਜਿਹੜਾ ਪਿੱਤ ਜੂਸ ਹੁੰਦਾ ਨਾ, ਉਹਨੂੰ ਬਾਇਲ ਜੂਸ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ। ਬਿਲੀਰੂਬਿਨ ਨਾਂ ਦਾ ਇੱਕ ਕੈਮੀਕਲ ਹੁੰਦਾ ਪਿੱਤ ਜੂਸ ਵਿੱਚ, ਜਦੋਂ ਉਹ ਜ਼ਿਆਦਾ ਮਾਤਰਾ ਵਿੱਚ ਹੋ ਜਾਏ ਤਾਂ ਉਸ ਤੋਂ ਬਾਅਦ ਆਪਾਂ ਨੂੰ ਪੀਲਾ ਪੀਲੀਆ ਹੋ ਜਾਂਦਾ, ਹਨਾ। ਜ਼ਿਆਦਾ ਮਾਤਰਾ 'ਚ ਹੋ ਜਾਏ ਤਾਂ ਕੁਝ ਸਮਾਂ ਤਾਂ ਉਹ ਸੈੱਲ ਜਿਹੜੇ ਲੜਦੇ ਰਹਿੰਦੇ ਉਹਦੇ ਨਾਲ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਵੀ ਇਕੱਠਾ ਜਦੋਂ ਜਮ੍ਹਾਂ ਹੋ ਜਾਂਦਾ ਤਾਂ ਉਹ ਬਾਇਲ ਜੂਸ ਦੇ ਵਿੱਚ ਘੁਲਦਾ ਨਹੀਂ, ਫਿਰ ਵੀ ਪੱਥਰੀ ਜਿਹੜੀ ਕਿ ਬਣ ਜਾਂਦੀ ਆ। ਕੋਲੈਸਟਰੋਲ ਪੱਥਰੀ ਨੂੰ ਕਹਿੰਦੇ ਆ ਜਿਹੜੀ ਕੋਲੈਸਟਰੋਲ ਨਾਲ ਬਣਦੀ ਆ ਜ਼ਿਆਦਾ ਜਮ੍ਹਾਂ ਹੋਣ ਕਾਰਨ, ਤੇ ਇਹਨੂੰ ਕਹਿੰਦੇ ਜਿਹੜੀ ਬਿਲੀਰੂਬਿਨ ਕੈਮੀਕਲ ਜਿਹੜਾ ਜ਼ਿਆਦਾ ਹੋਣ ਕਰਕੇ ਉਹਦੇ ਨਾਲ ਬਣਦੀ ਹੈ ਪਿਗਮੈਂਟ ਸਟੋਨ। ਦੋ ਤਰੀਕੇ ਹੋ ਗਏ, ਦੋ ਕਾਰਨ ਹੋ ਗਏ, ਪੰਜਾਬੀ 'ਚ ਤੁਹਾਨੂੰ ਮੈਂ ਸਿੰਪਲ ਸ਼ਬਦਾਂ 'ਚ ਬਣਾ ਦੇ। ਇਹਦਾ ਇਲਾਜ ਕੀ ਆ? ਇਲਾਜ ਜ਼ਿਆਦਾਤਰ ਇਹਦਾ ਆਪਰੇਟ ਹੀ ਹੁੰਦਾ। ਤਾਂ ਕਈ ਦੇਸੀ ਨੁਕਤੇ ਹੈਗੇ ਆ, ਤੁਸੀਂ YouTube 'ਤੇ ਸਰਚ ਕਰਕੇ ਟਰਾਈ ਕਰ ਸਕਦੇ। ਤਾਂ ਹੁਣ ਆਪਾਂ ਇਹਦਾ ਕਰਦੇ ਹਾਂ ਆਪਰੇਟ, ਠੀਕ ਹੈ ਕਿ ਨਹੀਂ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਇਹ ਪਹਿਲੀ ਵਾਰੀ ਕਿਸੇ ਨੇ ਕੀਤਾ ਹੋਣਾ, ਮੈਂ ਕਰੀ ਜਾਂਦਾ, ਹਨਾ, ਕਿਉਂਕਿ as a R M P doctor ਵੀ ਹਾਂ ਬਾਈ ਮੈਂ, ਤੇ ਦੰਦਾਂ ਦੀ ਸਪੈਸ਼ਲ ਦਵਾਈ ਵੀ ਦਿੰਦਾ, ਨੀਚੇ ਨੰਬਰ ਆ, ਜੇ ਕਿਸੇ ਨੂੰ ਦੰਦਾਂ ਦੁੱਦਾਂ ਦੀ ਪ੍ਰੋਬਲਮ ਹੋਈ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ, ਗਰੰਟੀ ਨਾਲ ਇਲਾਜ ਕਰਦੇ ਹਾਂ, ਨਾ ਕੋਈ ਗੋਲੀ ਨਾ ਕੁਛ, ਸਿਰਫ ਦਵਾਈ ਲਾਉਣੀ ਹੁੰਦੀ ਹੈ। ਤੇ ਆਪਾਂ ਪਿੱਤਾ ਕੱਢਦੇ ਹਾਂ, ਸਭ ਤੋਂ ਪਹਿਲਾਂ ਆਪਾਂ ਬਲੇਡ ਲੈ ਕੇ ਆਂਦਾ, ਹੂੰ। ਤਾਂ ਮੇਰਾ ਵੀਰ ਨਾ ਕੋਸ਼ਿਸ਼ ਕਰਿਆ ਜੀ ਵੀ ਬੱਚਿਆਂ ਨੂੰ ਦੂਰ ਹੀ ਰੱਖਿਆ ਜੀ। ਇਹ ਆ ਰਿਹਾ ਜੀ ਪਿੱਤਾ, ਤੁਹਾਨੂੰ ਅੱਜ ਪਿੱਤਾ ਵਿਖਾਉਣੇ ਆ ਜੀ। ਆ ਰਿਹਾ ਜੀ ਪਿੱਤਾ, ਆ ਬਈ ਨੇੜੇ ਆ ਜਾ ਬਈ, ਨੇੜੇ। ਇਹਨੂੰ ਕਹਿੰਦੇ ਆ ਜੀ ਪਿੱਤਾ। ਵੇਖੋ ਤੁਸੀਂ, ਇਹ ਲੀਵਰ ਦੇ ਬਿਲਕੁਲ ਨਿਚਲੀ ਸਾਈਡ ਹੁੰਦਾ, ਜਿਹੜਾ ਕਿ ਬਾਈਲ ਜੂਸ ਪ੍ਰੋਡਿਊਸ ਕਰਦਾ। ਇਹ ਕਿਉਂ ਹੁੰਦਾ ਪਿੱਤਾ? ਪਿੱਤਾ ਕੱਢਣ ਤੋਂ ਬਾਅਦ ਤੁਹਾਨੂੰ ਕੀ ਦਿੱਕਤ ਆਉਂਦੀ ਆ? ਤੇ ਇਹ ਪਿੱਤਾ ਹੁੰਦਾ ਵੀ ਇਹਦੇ ਚ ਬਾਈਲ ਜੂਸ ਹੁੰਦਾ। ਜਦੋਂ ਤੁਸੀਂ ਤਲੀ ਚੀਜ਼ ਖਾਂਦੇ ਆ ਨਾ, ਉੱਪਰ ਕਰ ਕੈਮਰਾ, ਤੁਸੀਂ ਤਲੀ ਚੀਜ਼ ਖਾਂਦੇ ਆ, ਜਿਵੇਂ ਕਿ ਮੀਟ ਹੋ ਗਿਆ ਜਾਂ ਸਰੋਂ ਸਰੋਂ ਦੇ ਤੇਲ ਨਾਲ ਬਣੀ ਚੀਜ਼ ਹੋ ਗਈ, ਸਮੋਸੇ ਹੋ ਗਏ, ਬਰਗਰ ਹੋ ਗਏ, ਪੀਜ਼ਾ ਹੋ ਗਿਆ, ਤਾਂ ਉਹਨਾਂ ਚੀਜ਼ਾਂ ਨੂੰ ਪਚਾਉਣ ਵਾਸਤੇ ਇਹਦੇ 'ਚ ਇੱਕ ਬਾਈਲ ਜੂਸ ਨਿਕਲਦਾ। ਇਹ ਜਦੋਂ ਬਾਈਲ ਜੂਸ ਇਹਦੇ 'ਚੋਂ ਨਿਕਲਦਾ ਨਾ, ਤਾਂ ਇਹ ਐਨ ਸੁੰਗੜ ਜਾਂਦਾ ਤੇ ਬਾਈਲ ਜੂਸ ਸਮੋਸੇ 'ਚ ਮਿਕਸ ਹੋ ਜਾਂਦਾ ਛੋਟੀ ਆਂਤ 'ਚ, ਤੇ ਅੱਗੇ ਜਾ ਕੇ ਉਹ ਭੋਜਨ ਨੂੰ ਡਾਈਜੈਸਟ ਕਰ ਦਿੰਦਾ।
ਤੇ ਜੇਕਰ ਜਿਵੇਂ ਆਮ ਕਈ ਸਬਜ਼ੀਆਂ ਇਹੋ ਜਿਹੀਆਂ ਵੀ ਜਿਨ੍ਹਾਂ ਨੂੰ ਇਹਦੀ ਲੋੜ ਨਹੀਂ ਹੁੰਦੀ, ਇਹ ਉਦੋਂ ਹੀ ਕੰਮ ਕਰਦਾ ਜਦੋਂ ਕਿ ਆਪਾਂ ਤਲਿਆ ਜ਼ਿਆਦਾ ਖਾ ਲੈਂਦੇ ਹਾਂ, ਵਿਆਹ ਸ਼ਾਦੀ 'ਚ ਜਾਂਦੇ ਹਾਂ, ਤੇ ਉਦੋਂ ਇਹ ਪਿੱਤਾ ਸੁੰਗੜਦਾ। ਜਦੋਂ ਇਹ ਸੁੰਗੜਦਾ ਤੇ ਦਰਦ ਉਦੋਂ ਹੀ ਹੁੰਦੀ ਆ। ਜ਼ਿਆਦਾਤਰ ਜਿਹੜੇ ਪਿੱਤੇ ਦੇ ਮਰੀਜ਼ ਆ, ਉਹਨਾਂ ਨੂੰ ਦਰਦ ਉਦੋਂ ਹੋਊਗੀ ਜਦੋਂ ਕਿ ਉਹ ਤਲੀਆਂ ਚੀਜ਼ਾਂ ਖਾਣਗੇ। ਤਲੀਆਂ ਚੀਜ਼ਾਂ ਖਾਣਗੇ ਤੇ ਇਹ ਸੁੰਗੜੂਗਾ, ਇਹ ਸੁੰਗੜੂਗਾ, ਬਾਇਲ ਜੂਸ ਕੱਢੂਗਾ ਤੇ ਕੱਢੂਗਾ ਤੇ ਉਦੋਂ ਦਰਦ ਹੋਊਗੀ। ਸਮੈਲ ਤਾਂ ਨਹੀਂ ਆ ਰਹੀ? ਬਸ ਠੀਕ ਹੈ, ਓਕੇ ਜੀ। ਤੇ ਆਪਾਂ ਇਹਦਾ ਕਰਦੇ ਹਾਂ ਆਪਰੇਸ਼ਨ। ਆ ਜਾ ਵੀ ਅੱਗੇ ਚੱਕੋ ਜੀ। ਹੁਣ ਇਹਦੇ 'ਚ ਆਪਾਂ ਪਿੱਤੇ ਦੀ ਪੱਥਰੀ ਵੇਖਣੀ ਆ, ਡਿੱਗਣਾ ਪਿਆ ਜੀ, ਕੈਮਰਾਮੈਨ ਘਬਰਾਹਟ ਮੰਨੀ ਜਾਂਦੇ ਨੇ। ਇਹ ਆ ਪਿੱਤਾ, ਜੇ ਤੋਂ ਮੈਂ ਪਿੱਤਾ ਧਾਰਾ ਲਿਆ ਉਹ ਵੀ ਸੋਚਦਾ ਯਾਰ ਇਹ ਬੰਦਾ ਕਿਹੋ ਜਿਹਾ। ਇਹਦੇ 'ਚ ਆਪਾਂ ਪੱਥਰੀ ਅਠਾਰਾਂ ਐਮ ਐਮ ਦੀ ਜੇ ਨਾ ਹੋਈ ਨਾ ਤੇ ਜਿਹਨੇ ਸਕੈਨ ਕੀਤੀ ਉਹਦੀ ਖੈਰ ਨਹੀਂ। ਵੇਖੋ ਜੀ, ਨੇੜੇ ਕਰ, ਨੇੜੇ ਕਰ ਪੁੱਤ, ਐ ਜਮਾਂ ਨੇੜੇ ਕਰਕੇ ਵਿਖਾ ਥੋੜ੍ਹੇ, ਹਾਂ ਥੋੜ੍ਹੇ ਤਾਂ ਕਰ, ਥੋੜ੍ਹਾ ਤਾਂ ਕਰ, ਹਾਂ ਇੱਥੇ। ਹੋ ਹੋ ਹੋ, ਇਹ ਹੈ ਜੀ ਸਟੋਨ, ਚੰਗੀ ਤਰ੍ਹਾਂ ਵਿਖਾ ਕਿੰਨੀ ਕਰੜੀ ਆ ਯਾਰ, ਇਹ ਦੇਖੀ ਟੁੱਟਦੀ ਨਹੀਂ ਯਾਰ, ਕਮਾਲ ਹੋ ਗਈ ਆ ਦੱਸ। ਇਹ ਪਿੱਤਾ ਆ, ਇਹਦੇ 'ਚ ਬਾਇਲ ਜੂਸ ਬਣਦਾ ਜੀ, ਇਹਦੇ 'ਚ ਆਹ ਵੇਖੋ ਛੋਟੀ ਜਿਹੀ ਅੰਤੜੀ ਇਹਦੇ ਵਿੱਚ, ਇਹ ਪਖਾਨਾ ਜਿਹਾ, ਇਹਦੇ 'ਚ ਬਾਇਲ ਜੂਸ ਬਣਦਾ। ਜਦੋਂ ਇਹ ਸੁੰਗੜਦਾ ਐਂ ਕਰਕੇ ਐਂ ਸੁੰਗੜਦਾ ਤੇ ਵਿੱਚ ਪੱਥਰੀ ਆ ਜਾਂਦੀ ਤੇ ਦਰਦ ਹੁੰਦਾ ਮਰੀਜ਼ ਦੇ ਬੇਤਹਾਸ਼ਾ, ਤਾਂ ਕਰਕੇ ਇਸ ਦਾ ਇਲਾਜ ਨਹੀਂ। ਆਹ ਵੇਖੋ ਜੀ ਪੱਥਰੀ, ਇਹ ਇਹੋ ਜਿਹੇ ਜਿਹੜੇ ਕੁੱਤੇ ਕੰਮ ਮੈਂ ਹੀ ਕਰ ਸਕਦਾ ਬਾਈ ਜੀ। ਦੇਖੋ ਤੁਸੀਂ ਜਿਹੜੇ ਕਹਿੰਦੇ ਨਾ ਮੱਲੀ ਤੂੰ ਕਰਦਾ ਕੀ ਆ, ਬਾਈ ਜੀ ਮੈਂ ਆਰ ਐਮ ਪੀ ਡਾਕਟਰ ਆ, ਸਿਰੇ ਦਾ ਪਿੰਡ ਲਵਾਣੇ ਵਾਲੀ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ, ਦੰਦਾਂ ਦੀ ਦਵਾਈ ਦਿੰਦਾ, ਪੇਸ਼ੈਂਟ ਆਉਂਦੇ ਆ ਮੇਰੇ ਕੋਲ ਦੂਰ ਦੂਰ ਤੋਂ, ਧੱਦਰਾਂ ਠੀਕ ਕਰਦਾ। ਤੇ ਇਹੋ ਜਿਹੇ ਕੰਮ ਮੈਂ ਕੀਤੇ ਹੋਏ ਆ, ਸੱਤ ਸਾਲ ਦਿੱਲੀ ਹਸਪੀਟਲ ਚ ਲਾਏ ਡਾਕਟਰ ਨੀਰਜ ਗਰਗਰ ਨਾਲ, ਹੋਰ ਵੀ ਕਈ ਹਸਪਤਾਲਾਂ 'ਚ ਧੱਕੇ ਖਾਦੇ ਨੇ। ਤੇ ਐਵੇਂ ਮੈਨੂੰ ਪੂਰੀ ਨੌਲੇਜ ਆ, ਐਵੇਂ ਨਾ ਸਮਝੇ ਅੱਧਾ ਐਮ ਬੀ ਬੀ ਐਸ doctor ਆ ਮੈਂ। ਤੇ ਆਹ ਤੁਸੀਂ ਦੇਖ ਸਕਦੇ ਜੇ ਆਹ ਪੱਥਰੀ ਆ, ਤੇ ਇਹਨੂੰ ਆਪਾਂ ਕੱਟ ਕੇ ਵੇਖੀਏ ਵੀ ਇਹਦੇ 'ਚ ਆਖਰ ਹੈ ਕੀ ਆ। ਆਹ ਦੇਖੋ ਪੱਥਰ ਯਾਰ, ਨਿਰਾ ਪੱਥਰ ਆ। ਆਹ ਵੇਖੋ ਤੁਸੀਂ, ਇਹ ਕੋਲੈਸਟਰੋਲ ਹੈਗੀ ਹੈ ਜੀ, ਇਹ ਪੀਲੇ ਰੰਗ ਦੀ ਹੈ ਨਾ, ਇਹ ਕੋਲੈਸਟਰੋਲ ਆ। ਇਹ ਇਹਨਾਂ ਦਾ ਲੀਵਰ ਯਾਨੀ ਕਿ ਜ਼ਿਆਦਾ ਕੋਲੈਸਟਰੋਲ ਪ੍ਰੋਡਿਊਸ ਕਰਦਾ ਸੀਗਾ, ਤਾਂ ਕਰਕੇ ਪੱਥਰੀ ਬਣੀ, ਤਾਂ ਇਹ ਕੱਢਣੀ ਪਈ। ਹੁਣ ਕੀ ਹੈ, ਜਿਹੜਾ ਬਾਇਲ ਜੂਸ ਸਿੱਧਾ ਮਿਕਸ ਹੁੰਦਾ ਹੀ ਰਹੂਗਾ, ਭਾਵੇਂ ਦੀ ਜਿਹੜੀ ਮਰਜ਼ੀ ਖਾ ਲਓ। ਦਿੱਕਤ ਤਾਂ ਆਉਂਦੀ ਆ ਵੀ ਤਲੀਆਂ ਚੀਜ਼ਾਂ ਨਹੀਂ ਖਾਣੀਆਂ ਜ਼ਿਆਦਾ ਖਾਈ ਖਾਈਆਂ ਜਾਣੀਆਂ, ਇਸ ਕਰਕੇ ਥੋੜ੍ਹਾ ਕੈਮਰਾ ਉੱਪਰ ਕਰ ਲਾਂ। ਤਾਂ ਇਹ ਆ ਪੱਥਰੀ ਵਾਕਈ ਅਠਾਰਾਂ ਐਮ ਐਮ ਦੀ ਆ, ਵਾਕਈ ਯਾਰ ਜਿਹਨੇ ਸਕੈਨ ਕੀਤੀ ਆ ਉਹਨੂੰ ਫੁੱਲ ਨੰਬਰ ਦੇਣ ਵਾਲੇ ਆ, ਅਲਟਰਾਸਾਊਂਡ ਕੀਤੀ ਆ। ਵੇਖੋ ਤੁਸੀਂ ਇਹ ਪੱਥਰੀ ਕਿੱਥੋਂ ਨਿਕਲ ਜੇਗੀ, ਇਹ ਆਪਰੇਟ ਹੀ ਸੀ ਇਹਦਾ ਹੱਲ। ਬਾਕੀ ਮਿੱਤਰੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਰੱਬ ਰੱਖਾ। ਤੁਹਾਨੂੰ ਮੈਂ ਦਿਖਾਤਾ ਪਿੱਤਾ, ਇੱਕ ਵਾਰ ਹੋਰ ਵਿਖਾ ਦੇ, ਅੱਗੇ ਅੱਗੇ ਕਰ ਲਾ। ਆ ਚੱਕੋ, ਆ ਰਿਹਾ ਜੀ ਪਿੱਤਾ। ਆਵੇ ਇੱਥੇ ਦੋ, ਇੱਕ ਤਾਂ ਲੀਵਰ ਚ ਆਉਂਦੀ ਹੁੰਦੀ ਹੈ, ਇੱਥੇ ਨਾੜ ਇੱਥੇ ਲੱਗ ਜਾਂਦੀ ਹੈ, ਇਹ ਗਾਂਹ ਆਂਤ 'ਚ ਜਾਂਦੀ ਹੁੰਦੀ ਹੈ। ਇੱਥੇ ਆ ਵੇਖੋ ਜੀ, ਉੱਤੇ ਸੂਈ ਲਾ ਕੇ ਬੰਦ ਕੀਤਾ, ਦਿਖਦੀ ਸੂਈ ਵਿੱਚ ਕੈਮਰਾ, ਕੈਮਰੇ ਦੇ ਵਿੱਚ ਦਿਖਦੀ? ਆਹ ਦਿਖਾ ਦੇ ਪਿੱਤਰ।
ਡਰ ਗਏ ਸੀ? ਠੀਕ, ਚਲੋ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੱਬ ਮੇਰੇ ਵੀ ਹੱਥ ਕੰਬਣ ਲੱਗ ਗਿਆ ਨਾ, ਇਹ ਪੰਗੇ ਡਾਕਟਰ Malhi ਲੈ ਸਕਦਾ। ਤਾਂ ਓਕੇ ਬਾਏ, ਲਵ you, ਮਿਲਦੇ ਆ ਨੈਕਸਟ ਵੀਡੀਓ ਵਿੱਚ। Thank you, ਰੱਬ ਰਾਖਾ।